ਬੰਦ ਹੋਵੇਗੀ।
15.5 ਤੇ 16। ਸੋਨੀ ਜੀ, ਕਿਹਨਾਂ ਦਾ ਸਨਮਾਨ ਕਰਨਾ ਸਾਈਕਲ ਨਾਲ ਇਹ? ਜਲਦੀ ਕਰ ਦਿਓ ਜੀ, ਹੁਣ ਆਪਾਂ ਉਧਰ ਫਾਈਨਲ ਵੀ ਸ਼ੁਰੂ ਕਰਵਾਉਣਾ, ਕਿਉਂਕਿ ਉਹ ਵੀ ਦਰੇ ਤੇ ਆਇਆ ਖੜਾ ਕੰਮ ਹੁਣ। ਚਲਵਾਓ ਜੀ ਮੈਚ, ਗਰਾਊਂਡ ਕਲੀਅਰ। ਪਹਿਲੀ ਰੇਡ ਦਬੁਰਜੀ ਵਾਲਾ ਦੀਪ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਮਾਰ ਦਈਏ ਜ਼ੋਰਦਾਰ। ਕੈਮਰੇ ਵਾਲੇ ਭਰਾ ਥੋੜਾ ਸਾਈਡ ਤੇ ਹੋ ਜਾਣਾ, ਜਿਹੜੇ ਮੇਰੇ ਵੀਰੋ ਵੀਡੀਓ ਬਣਾ ਰਹੇ ਨੇ। ਉਹ ਸਾਹਮਣੇ ਨੌਜਵਾਨ ਗੱਭਰੂ ਦੀਪ ਦਬੁਰਜੀ ਵਾਲਾ ਤੇ ਮੁਕਾਬਲਾ ਟੱਗੋ ਰਮਾਣੇ ਵਾਲੇ ਕਹਿੰਦੇ ਸ਼ਰਨੇ ਦੇ ਨਾਲ ਹੋ ਗਿਆ। ਮੇਰੇ ਪੰਜਾਬੀ ਵੀਰੋ, ਪਹਿਲਾ ਜੱਫਾ ਲਾਤਾ। ਲੈ ਵੀ ਅਮਰੀਕ ਸਿਆਂ, ਸਾਜੀ ਆ ਗਿਆ ਖੇਡ ਮੈਦਾਨ ਦੇ ਵਿੱਚ।
ਆ ਗਿਆ, ਗਰਾਊਂਡ ਕਲੀਅਰ ਕਰ ਦਿਓ ਵੀਰ ਜੀ। ਆਓ ਕਹਿੰਦੇ ਸਾਜੀ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਲੱਕੀ ਭੱਤਲਵਾਡੇ, ਨਾਲ ਕਹਿੰਦੇ ਗੈਰੀ ਕੈਨੇਡਾ। ਯਾਰੀ ਕਹਿੰਦੇ ਕਰਨ ਔਜਲੇ ਦੇ ਨਾਲ ਹੈ। ਕਰਨ ਔਜਲਾ ਆਪ ਕਹਿੰਦਾ ਹੁੰਦਾ ਵੀ ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਉਹ ਗੁਰੀ ਹੋਣੀਂ, ਲੱਕੀ ਹੋਣੀਂ ਵੀਰ ਨੇ, ਇਹ ਕਬੱਡੀ ਕਰਕੇ ਭਰਾ ਮਿਲਣੇ। ਇਹ ਰੇਡ ਪੈਣ ਲੱਗੀ ਵੱਡੇ ਬਾਈ ਓਏ।
ਅੱਲਾਹੂ ਦਾ ਵਾਜਾ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ। ਆਓ ਕਹਿੰਦੇ ਸ਼ਹਿਜ਼ਾਦ ਅਲੀ ਸਾਜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਲੈ ਵੀ ਬੱਬੂ ਭੱਦਲਵੱਡ ਵਾਲਿਆ, ਆਓ ਸਾਹਮਣੇ ਫੜਿਆ ਹੋਇਆ ਗਿੱਟਾ, ਇਹਨੂੰ ਕਹਿੰਦੇ ਅਮਰ ਤੌਲਖਾਂ ਵਾਲਾ ਕਹਿੰਦੇ ਆ, ਪਰ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਦੇ ਵਿੱਚ ਹੈ।
ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਮੇਰੇ ਮਿੱਤਰੋ, ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਤੇ ਕਹਿੰਦੇ ਘਾਂਗੇ ਵਾਲੇ ਦੇ ਪੰਜ ਜੱਫਿਆਂ ਦੇ ਉੱਪਰ ਵੱਡੇ ਭਰਾ ਕਹਿੰਦੇ 3200 ਦਿੱਤਾ ਜਾਵੇਗਾ। ਸਾਡੇ ਕਹਿੰਦੇ ਕਾਲੇ ਹੋਣੀਂ ਵੀਰ ਨੇ, ਕਾਲਾ ਨਾਲ ਜਿਹੜੇ ਵੀਰ 3200 ਦਿੱਤਾ ਜਾਵੇਗਾ।
ਫਰਿਆਦ ਦਾ ਹਰ ਇੱਕ ਜੱਫਾ ਜੱਸੀ ਬੈਲਜੀਅਮ ਤੇ ਸਰਬਾ ਬੈਲਜੀਅਮ ਤੇ ਲੱਕੀ ਬੈਲਜੀਅਮ ਵੱਲੋਂ 51 5100 ਦਾ ਹੋਣਾ। 1000 ਰੁਪਇਆ ਕਹਿੰਦੇ ਹਰਪ੍ਰੀਤ ਸਿੰਘ ਵਿੱਕੀ USA ਵੱਲੋਂ ਕਹਿੰਦੇ ਫਰਿਆਦ ਦੇ ਹਰ ਜੱਫੇ ਤੇ। ਲਓ ਭੂਰੀਆ ਕਹਿੰਦੇ ਸੀਸਰ ਵਾਲਾ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ।
ਉਧਰ ਲਓ ਔਲਖ ਦੇ ਦੋ ਜੱਫੇ, ਬਘੇਲ ਸਿੱਧੂ ਆਸਟ੍ਰੇਲੀਆ 2100 ਦੇ ਹੋਣਗੇ। ਨਾਲ ਕਹਿੰਦੇ ਗਗਨ ਆਸਟ੍ਰੇਲੀਆ ਵੀਰ ਨੇ। ਉਧਰ ਕੋਈ ਚਾਰ ਜੱਫੇ ਪਹਿਲਾਂ ਲਾ ਗਿਆ, ਸਿੱਧਾ ਚਰਵਾਲ, ਬੂਟਾ ਛਾਪਾ, ਰਿੰਕਾ ਕੁਤਬਾ ਬਾਹਮਣੀਆ ਤੇ ਰਮਨ ਸਰੀ ਦੇ ਵਿੱਚ ਰਹਿੰਦਾ ਵੀਰ, ਉਹ ਕਹਿੰਦੇ ਵੀ ਅਸੀਂ 3000 ਦੇਵਾਂਗੇ।
ਨੀਟਾ ਘਾਂਗੇ ਵਾਲਾ। 5100, 1000 ਰੁਪਏ ਇੱਕ ਹੋਰ ਸਾਡੇ ਹੈਪੀ USA ਵੀਰ ਦਾ ਲੱਗਿਆ, 6100 ਦਾ ਜੱਫਾ ਲੱਗ ਗਿਆ। ਸਾਜੀ ਸ਼ੱਕਰਪੁਰੀਆ ਫੇਰ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਚੱਲ ਪਿਆ। 5100 ਜਿਹੜਾ ਪਹਿਲਾ ਚਾਰ ਜੱਫੇ ਲਾਏਗਾ।
ਬੂਟਾ ਛਾਪਾ, ਛਿੰਦਾ ਅਚਰਵਾਲ, ਰਿੰਕਾ ਕੁਤਬਾ ਬਾਹਮਣੀਆਂ, ਰਮਨਾ ਕੁਤਬਾ ਬਾਹਮਣੀਆਂ, ਸਰੀ ਕਿੰਗ ਵਾਲੇ 5100 ਦੇਣਗੇ। ਲਓ ਸਾਹਮਣੇ।
ਆਓ ਸਾਹਮਣੇ, ਆਓ ਸਾਹਮਣੇ, ਕਹਿੰਦੇ ਸ਼ਾਜੀ ਭੱਜ ਗਿਆ। ਅਗਲੀ ਰੇਡ ਵੇਖਾਂਗੇ ਵੀ ਕੌਣ ਪਾਵੇਗਾ। ਆਓ ਕਹਿੰਦੇ ਦੀਪ ਤੇ ਪੁਰਖੀ ਵਾਲਾ ਮੇਰੇ ਮਿੱਤਰੋ, ਅੱਜ ਕਹਿੰਦੇ ਪੈਸਟਾਂ ਨੂੰ ਇਹ 9 11 ਦਿੱਤੇ ਜਾਣਗੇ। ਕਬੱਡੀ, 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 ਕਬੱਡੀ। ਆਓ ਸਾਹਮਣੇ ਇਹ ਦਬੁਰਜੀ ਆ, ਫੜ ਲਿਆ।
ਕਿਆ ਬਾਤ ਹੈ, ਕਿਆ ਬਾਤ ਹੈ!
ਹੋਈ ਪਈ ਆ।
ਕਿਆ ਬਾਤ ਹੈ, ਕਿਆ ਬਾਤ ਹੈ ਓਏ ਜੱਟਾ, ਕਿਆ ਬਾਤ ਹੈ! ਐਨ ਕਹਿੰਦੇ ਸਿਰਾ ਲਾਤਾ ਡੱਗੋ ਰਮਾਣੇ ਵਾਲੇ ਸ਼ਰਨੇ ਨੇ, ਪੂਰੀਆ ਸੀਸਰ ਵਾਲਾ। ਕੈਮਰੇ ਵਾਲੇ ਵੀਰਾਂ ਨੂੰ ਮੇਰੀ ਗੁਜ਼ਾਰਿਸ਼ ਆ ਵੀ ਥੋੜਾ ਧਿਆਨ ਦੇ ਨਾਲ।
ਗਗਨ ਔਲਖ ਆਸਟ੍ਰੇਲੀਆ ਦੇ ਬਘੇਲ ਸਿੱਧੂ, ਅਮਰ ਔਲਖ ਦੇ ਜੱਫੇ ਦੇ 2100। ਉੱਧਰ ਫਰਿਆਦ ਤੇ ਹਰ ਜੱਫੇ ਤੇ 3000, ਜੱਸੀ 31,000। ਫਰਿਆਦ ਦੇ ਜੱਫਿਆਂ ਤੇ ਜੱਸੀ ਬੈਲਜੀਅਮ ਵੱਲੋਂ 31,000। ਆਓ ਸਾਹਮਣੇ ਦੀਪ ਆ ਗਿਆ।
31,000 ਦਾ ਜੱਫਾ ਲੱਗਣ ਜਾ ਰਿਹਾ, ਪਰ ਕਾਕਾ, ਕਾਕਾ ਸ਼ੱਕਰਪੁਰੀਆ ਲਾ ਤਕੜਾ ਜੱਫਾ, ਪੁਆਇੰਟ ਦਾ ਵਾਧਾ ਕਰ ਗਿਆ। ਲੈ ਵੀ ਬੱਬੂ ਬੈਲਜੀਅਮ ਵਾਲਿਆ, ਸ਼ਹਿਜ਼ਾਦ ਅਲੀ ਸਾਜੀ ਪਹਿਲੀ ਵਾਰੀ ਕਹਿੰਦੇ ਸਾਡੇ ਵੀਰਾਂ ਨੇ, ਬੈਲਜੀਅਮ ਵਾਲੇ ਨੇ ਜਹਾਜ਼ ਤੇ ਚੜ੍ਹਾਇਆ ਤੇ ਅੱਜ ਕਹਿੰਦੇ ਐਨ ਦੁਨੀਆ ਦੇ ਵਿੱਚ ਵੱਡੀ ਮੰਗ ਹੈ। ਸਾਜੀ ਸ਼ੱਕਰਪੁਰੀਆ ਜ਼ਿਲ੍ਹੇ ਜਲੰਧਰ ਤੋਂ ਚੱਲ ਕੇ ਆਇਆ। ਮੁਕਾਬਲਾ ਕਹਿੰਦੇ ਘਾਂਗੇ ਵਾਲੇ ਦੇ ਨਾਲ। ਆਹ ਪਈ ਹੋਈ ਟੱਕਰ, ਕਬੱਡੀ, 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 ਕਬੱਡੀ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ। ਸਾਜੀ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਆਓ ਧਰਤੀ ਹੈ ਕਹਿੰਦੇ ਘਾਂਗੇ ਪਿੰਡ ਦੀ।
ਲਓ ਸਾਹਮਣੇ ਡੱਗੋ ਰਮਾਣੇ ਵਾਲਾ ਸ਼ਰਨਾ ਕਹਿੰਦੇ ਆਹ ਪੁੱਠੇ ਕਰੀ ਆਉਂਦਾ, ਪੁੱਠੇ ਕਰੀ ਆਉਂਦਾ ਮੇਰੇ ਪੰਜਾਬੀ ਵੀਰਿਓ।
ਆਓ ਡੱਗੋ ਵਾਲਾ, ਡੱਗੋ ਵਾਲਾ ਹੋਈ ਪਈ ਹੈ।
ਡੱਗੋ ਵਾਲਾ, ਡੱਗੋ ਵਾਲਾ।
ਸਾਜੀ, ਸਾਜੀ, ਲੱਕੀ ਬਾਈ ਕਹਿੰਦਾ ਇੱਕ ਅੱਧੀ ਬਾਜੀ ਜ਼ਰੂਰ ਪਵੇਗੀ। ਸਾਜੀ, ਲੱਕੀ ਬਾਈ ਕਹਿੰਦਾ ਇੱਕ ਅੱਧੀ ਬਾਜੀ ਜ਼ਰੂਰ ਪਵੇਗੀ। ਇੱਧਰ ਕਹਿੰਦੇ ਪੂਰੀਆ ਸੀਸਰ ਵਾਲਾ, ਨੰਬਰ ਇਸ ਵੇਲੇ ਰੇਡਰ ਦਾ।
ਗਰਾਊਂਡ ਥੋੜਾ ਕਲੀਅਰ ਕਰ ਦਿਓ। ਤਾਰੂ ਜੀ ਨੂੰ ਮੇਰੀ ਬੇਨਤੀ ਹੈ ਵੀ ਥੋੜਾ ਪਿਛਲੇ ਪਾਸੇ ਚਲੇ ਜਾਓ। ਮੇਰੀ ਬੇਨਤੀ ਹੈ, ਜਿਹੜੇ ਭਰਾਵਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਬੈਠ ਜਾਣਗੇ। ਘਾਂਗੇ ਵਾਲੇ ਨੀਟੇ ਦੀ ਇਸ ਵੇਲੇ ਪਾਈ ਹੋਈ ਕਬੱਡੀ, ਆਹ ਪਾਈ ਹੋਈ ਟੱਕਰ, ਕਾਕਾ, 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 ਕਾਕਾ ਨਿਰਾ ਪੜਾਕਾ, ਕਬੱਡੀ, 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 ਕਬੱਡੀ। ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ? ਇੱਕ ਵਾਰੀ ਤਾੜੀ ਮਾਰ ਕੇ ਦੱਸੋ ਜਰਾ। ਥੋੜਾ 911 ਪਿੱਛੇ ਕਰ ਲਓ।
ਲਓ ਸਾਹਮਣੇ ਕਹਿੰਦੇ ਸਾਜ਼ੀ ਮੇਰੇ ਮਿੱਤਰੋ, ਉਧਰ ਬਘੇਲ ਸਿੱਧੂ ਤੇ ਵੱਡੇ ਵੀਰ ਕਹਿੰਦੇ ਬਾਬੇ ਭੂਆ ਦੇ ਪੁੱਤ, ਪਰ ਦੁਆਵਾਂ ਨੇ ਸਾਡੇ ਭਰਾਵਾਂ ਦੇ ਲਈ। ਆਓ ਸਾਹਮਣੇ ਕਹਿੰਦੇ ਚਾਰ, ਬਘੇਲ ਕਹਿੰਦੇ 2100 ਦੇ ਪਾ ਜਾਣਾ। ਇਧਰ ਸਾਜ਼ੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਘਾਂਗੇ ਵਾਲਿਆ।
ਸਾਜੀ ਨੂੰ ਦੱਬਣ ਨੂੰ ਫਿਰਦੇ ਸੀ, ਪਰ ਸਾਜੀ ਦੱਬਦਾ ਕਿੱਥੇ ਆ? ਸਾਜੀ ਦੱਬਦਾ ਕਿੱਥੇ ਆ?
ਉਧਰ ਕਹਿੰਦੇ ਲੱਕੀ ਭੱਦਲਵੱਡ ਪੱਟਾ ਬਾਈ, ਨਾਲ ਕਹਿੰਦੇ ਜੱਸੀ ਹੋਣੀ ਗੁਰੀ ਕੈਨੇਡਾ, ਬਰਾਬਰ ਕਹਿੰਦੇ ਜਟਾਣੇ ਵਾਲਾ, ਜਟਾਣੇ ਵਾਲਾ। ਉਹ ਕਹਿੰਦੇ ਕੁਲਵੀਰ ਇਸ ਵੇਲੇ ਕੀ ਕੀਤਾ ਜਾਵੇ ਜਦੋਂ ਪਲੇਅਰਾਂ ਦੀ ਮਰਜ਼ੀ ਨਹੀਂ ਚੱਲਣ ਦਿੱਤੀ ਜਾਂਦੀ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਦਬੁਰਜੀ ਵਾਲਿਆ ਕੀ ਕਰਨ ਪਲੇਅਰ ਜਦੋਂ ਮਰਜ਼ੀ ਨਹੀਂ ਚੱਲਣ ਦਿੱਤੀ ਜਾਂਦੀ। ਉਹ ਰੇਡ ਪੈ ਗਈ।
ਲਓ ਸਾਹਮਣੇ ਨੌਜਵਾਨ ਗੱਭਰੂ ਕਹਿੰਦੇ ਭੂਰੀਆ ਸੀਸਰ ਵਾਲਾ ਸੁੱਖੀ ਦਿਉਲ ਜੀ ਪੁੱਜੇ ਆ ਤੇ ਉਹ ਟੱਕਰ ਕਹਿੰਦੇ ਗੁਰਵਿੰਦਰ ਘਾਂਗੇ ਵਾਲੇ ਦੇ ਨਾਲ ਹੋਈ ਹੈ, ਪਰ ਪੁਆਇੰਟ ਜਿਹੜਾ ਰੇਡਰ ਦਾ। ਮੇਰੀ ਬੇਨਤੀ ਹੈ ਬਾਈ, ਗਰਾਊਂਡ ਥੋੜਾ ਕਲੀਅਰ ਕਰ ਦਿਓ, ਹੱਥ ਬੰਨ ਕੇ ਬੇਨਤੀ ਹੈ ਯਾਰ, ਕਿਉਂ ਨਹੀਂ ਗੱਲ ਨੂੰ ਸੁਣਦੇ ਤੁਸੀਂ? ਫਾਈਨਲ ਮੈਚ ਚੱਲੀ ਜਾਂਦਾ, ਦੁਨੀਆ ਵੇਖ ਰਹੀ ਹੈ ਯਾਰ, ਬੈਠ ਨਹੀਂ ਸਕਦੇ ਪਲੀਜ਼ ਤੁਸੀਂ। ਲਓ ਕਾਕਾ ਕਾਕਾ, ਮੈਚ ਸਮਾਪਤ ਹੈ ਜੀ, ਮੈਚ ਸਮਾਪਤ ਆ। ਦਰਸ਼ਕ ਘਾਂਗੇ ਦੇ 2 ਨੰਬਰ ਨੇ ਤੇ ਸ਼ੱਕਰਪੁਰ ਦੇ 15 ਨੰਬਰ, 15.5। ਸ਼ੱਕਰਪੁਰ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਜਿੱਤ ਗਈ ਹੈ। ਜਲਦੀ ਤੁਹਾਨੂੰ ਦੱਸਦੇ ਆ ਵੀ ਕਿਹੜਾ ਬੈਸਟ ਰੇਡਰ। ਅੰਮ੍ਰਿਤਪਾਲ ਵਲਾਣ ਜੀ ਕਿੱਥੇ ਨੇ? ਅੰਮ੍ਰਿਤਪਾਲ ਵਲਾਣ ਜੀ ਕਿੱਥੇ ਨੇ? ਅੰਮ੍ਰਿਤ ਵਲਾਣ ਜੀ,
ਬਾਊਂਸਰ ਵੀਰਾਂ ਨੂੰ ਬੇਨਤੀ ਹੈ ਜਰੂਰ ਜਿਹੜਾ ਤੁਹਾਡਾ ਵੀਰ ਨੇ ਇੱਥੇ ਆ ਜਾਣ। ਬਾਊਂਸਰ ਭਰਾ ਸਾਡੇ ਦੁਆਵਾਂ ਨੇ ਸਾਡੀਆਂ ਸਾਡੇ ਵੀਰਾਂ ਦੇ ਲਈ, ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਾਡੀ ਜੀ ਮਾਈਕ ਲੈ ਲਓ ਕਿਰਪਾ ਕਰਕੇ। ਲਾਡੀ ਖੇੜੀ ਜੀ।
ਅੰਮ੍ਰਿਤ ਵਲਾਣ ਜੀ ਕਿੱਥੇ ਨੇ? ਕਾਲੇ ਰੂੜੇਕੇ ਵਾਲੇ ਦਾ ਸਾਡੇ ਵੀਰ ਦਾ ਆਉਂਦੇ ਸਾਲ ਮੋਟਰਸਾਈਕਲ ਨਾਲ ਸਨਮਾਨ ਹੋਣਾ ਹਨੀ ਆਸਟ੍ਰੇਲੀਆ ਵੱਲੋਂ।
ਅੱਜ ਦੇ ਸੰਘੇੜਿਆਂ ਦੇ ਇਸ ਵੱਡੇ ਟੂਰਨਾਮੈਂਟ ਦਾ ਬੈਸਟ ਰੇਡਰ ਭੂਰੀਆ ਸੀਸਰ ਤੇ ਸਾਜੀ ਸ਼ੱਕਰਪੁਰੀਆ, ਜਿਨ੍ਹਾਂ ਨੇ ਚਾਰ ਚਾਰ ਰੇਡਾਂ ਨਾਨ ਸਟਾਪ ਪਾਈਆਂ ਤੇ ਸੰਘੇੜਿਆਂ ਦੇ ਕਬੱਡੀ ਟੂਰਨਾਮੈਂਟ ਤੋਂ 5911 ਜੁਆਇੰਟ ਜਿੱਤਿਆ। ਭੂਰੀਆ ਸੀਸਰ ਤੇ ਸਾਜੀ ਸ਼ੱਕਰਪੁਰੀਆ ਅੱਜ ਦੇ ਇਸ ਟੂਰਨਾਮੈਂਟ ਦੇ ਸਾਂਝੇ ਤੌਰ ਤੇ ਬੈਸਟ ਰੇਡਰ ਨੇ। ਅੱਜ ਦੇ ਇਸ ਟੂਰਨਾਮੈਂਟ ਤੇ ਸ਼ਰਨੇ ਡੱਗੋ ਰਮਾਣੇ ਵਾਲੇ ਨੇ, ਕਾਕੇ ਨੇ ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ ਆ ਤੇ ਡੱਗੋ ਰਮਾਣੇ ਵਾਲੇ ਸ਼ਰਨੇ ਨੇ ਤਿੰਨ ਟੱਚ ਲੈ ਕੇ ਤਿੰਨੇ ਜੱਫੇ ਲਾਏ ਆ। ਡੱਗੋ ਰਮਾਣੇ ਵਾਲਾ ਸ਼ਰਨਾ ਅੱਜ ਦੇ ਟੂਰਨਾਮੈਂਟ ਦਾ 5911 ਦਾ ਜੇਤੂ ਹੈ, ਪਰ ਟੀਮ ਦੀ ਸਹਿਮਤੀ ਦੇ ਨਾਲ ਕਾਕਾ ਜਿਹੜਾ ਜੁਆਇੰਟ ਹੈ, ਕਾਕੇ ਨੂੰ ਡਬਲ ਮੁਬਾਰਕਾਂ ਹੈ, ਕਿਉਂਕਿ ਅੱਜ ਬੁਲਟ ਵੀ ਦਿੱਤਾ ਬੈਲਜੀਅਮ ਵਾਲੇ ਭਰਾਵਾਂ ਨੇ ਤੇ 911 ਦੇ ਵਿੱਚ ਵੀ ਹਿੱਸਾ ਪਾ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਰੇ ਲਾਈਵ ਵਾਲੇ ਵੀਰਾਂ ਦਾ, ਪ੍ਰਬੰਧਕ ਕਮੇਟੀ ਦਾ। ਹਾਂਜੀ, ਕਾਂਤੀ ਤਾਜੋ ਜੀ ਅਗਲੀ ਗੱਲ ਕਰਨਗੇ।
ਹਾਂਜੀ, ਹੈਲੋ ਬਾਈ, ਸਾਊਂਡ ਵਾਲੇ ਚੱਲੀ ਜਾਂਦੇ ਵੀਰ ਕੇ ਜੀ, ਬੇਨਤੀ ਹੈ। ਕਿਰਤਪਾਲ ਬਾਈ, ਬਹੁਤ ਧੰਨਵਾਦ, ਵੱਡਾ ਪਿਆਰ ਸਾਡਾ ਭਰਾ ਐਡਵੋਕੇਟ ਸਾਹਿਬ। ਹਾਂਜੀ, ਟਰੈਕਟਰ ਲੈ ਕੇ ਆ ਜਾਓ। ਬੇਨਤੀ ਹੈ ਵੀ ਕਿਰਪਾ ਕਰਕੇ ਜਿਹੜਾ ਆਪਾਂ ਇੱਕ ਵਾਰੀ ਕੈਮਰਿਆਂ ਦੇ ਸਾਹਮਣੇ ਲੈ ਕੇ ਆ ਜਾਈਏ ਪਲੀਜ਼, ਕੋਈ ਆਪਣਾ ਨੁਕਸਾਨ ਨਾ ਵੀਰ, ਇੱਕ ਪੈਰ ਪੂਰਾ ਨੀਚੇ ਜੇ, ਬਾਕੀ ਆਪਣੇ ਬਟੂਆਂ ਦੇ ਮੋਬਾਈਲਾਂ ਦਾ ਧਿਆਨ ਰੱਖਣਾ ਜੀ।